Ludhiana ਸ਼ਹਿਰ ਦੇ ਵਿੱਚ ਇੱਕ ਅਜਿਹਾ ਕਿਲ੍ਹਾ ਬਣਿਆ ਹੈ ਜਿਸ ਦੇ ਬਾਰੇ ਅੱਧੇ ਤਾਂ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਵੀ ਨਹੀਂ ਪਤਾ। ਤੁਸੀਂ ਇਹ ਵੀਡੀਓ ਦੇਖੋ ਤੇ ਤੁਸੀਂ ਦੱਸੋ ਕਿ ਤੁਸੀਂ ਇਸ ਕਿਲ੍ਹੇ ਬਾਰੇ ਕਿੰਨਾ ਕੁ ਜਾਣਦੇ ਹੋ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਲ੍ਹੇ ਦੀਆਂ ਕੁਝ ਝਲਕੀਆਂ। ਜਿਹੜੀਆਂ ਛੱਤਾਂ ਹੈ ਕਾਫੀ ਸਟਰੋਂਗ ਲੱਗ ਰਹੀਆਂ, ਇੰਨੇ ਸਮੇਂ ਤੋਂ ਬਾਅਦ ਵੀ ਜਿਹੜੀਆਂ ਇਹ ਢਹਿ ਢੇਰੀ ਹੋਣ ਤੋਂ ਬਚੀਆਂ ਹੋਈਆਂ ਹਾਲੇ ਤੱਕ ਵੀ। ਚਰਚ ਬਣੀ ਹੋਈ ਸੀ ਇਸ ਟਾਈਮ ਤੇ, ਜਿਹੜੇ ਗੋਰੇ ਅੰਗਰੇਜ਼ ਹੁੰਦੇ ਸੀ, ਇੱਥੇ ਆ ਕੇ ਆਪਣੀ ਪ੍ਰੇਅਰਸ, ਪ੍ਰਾਰਥਨਾਵਾਂ ਕਰਦੇ ਸੀ। ਜਿਹੜੀ ਸੁਰੰਗ ਹੈ ਇਹ ਸਿੱਧੀ ਜਾਂਦੀ ਹੈ, ਫਿਲੌਰ ਦਾ ਜਿਹੜਾ ਕਿਲ੍ਹਾ ਬਣਿਆ ਹੋਇਆ ਹੈ ਉਹਦੇ ਵਿੱਚ ਜਾ ਕੇ ਇਹ ਮਰਜ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਦ Great Punjab TV ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਜਸਪ੍ਰੀਤ। ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਅਜਿਹਾ ਕਿਲ੍ਹਾ ਬਣਿਆ ਹੈ ਜਿਸ ਦੇ ਬਾਰੇ ਅੱਧੇ ਤਾਂ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਵੀ ਨਹੀਂ ਪਤਾ। ਇਹ ਸਾਡੀ ਵਿਰਾਸਤ ਹੈ, ਸਾਡੀ ਪੁਰਾਤਨ ਧਰੋਹਰ ਹੈ, ਜਿਹਨੂੰ ਅੱਜ ਤੱਕ ਵੀ ਲੋਕ ਨਹੀਂ ਭੁਲਾ ਪਾਏ। ਕਈ ਲੋਕਾਂ ਨੂੰ ਤਾਂ ਪਤਾ ਹੈ ਇਸ ਦੇ ਇਤਿਹਾਸ ਬਾਰੇ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੈ। ਸੋ ਲੁਧਿਆਣਾ ਸ਼ਹਿਰ ਦੇ ਪੌਸ਼ ਏਰੀਆ ਦੇ ਵਿੱਚ ਇਹ ਮੌਜੂਦ ਹੈ। ਲੁਧਿਆਣਾ ਸ਼ਹਿਰ ਦੇ ਘੰਟਾ ਘਰ ਦੇ ਬਹੁਤ ਨੇੜੇ ਹੈਗਾ ਇਹ। ਤੇ ਇਸ ਪੁਰਾਤਨ ਕਿਲ੍ਹਾ ਜਿਹੜਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਟਾਈਮ ਸੀ, ਉਹਨਾਂ ਦੇ ਸਮੇਂ ਤੇ ਬਹੁਤ ਕਿਲ੍ਹੇ ਬਣੇ ਹੋਏ ਸੀ ਵੱਡੇ ਵੱਡੇ। ਉਹਨਾਂ ਸਾਰੇ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਆ ਵੀ ਸੀ। ਉਸ ਤੋਂ ਬਾਅਦ ਜਦੋਂ ਸਿਕੰਦਰ ਲੋਧੀ ਦਾ ਰਾਜ ਆਇਆ ਸੀ ਤੇ ਉਸ ਤੋਂ ਟਾਈਮ ਸਿਕੰਦਰ ਲੋਧੀ ਦੇ ਨਾਮ ਤੇ ਇਹ ਲੁਧਿਆਣਾ ਸ਼ਹਿਰ ਦਾ ਨਾਮ ਪਿਆ ਸੀ। ਉਸ ਤੋਂ ਬਾਅਦ ਹੀ ਇਹ ਜਿਹੜਾ ਸ਼ਹਿਰ ਦੇ ਵਿਚਕਾਰ ਜਿਹੜਾ ਇਹ ਹੈਗਾ ਕਿਲ੍ਹਾ, ਹੁਣ ਅੱਜ ਕੱਲ੍ਹ ਬੇਸ਼ੱਕ ਖਸਤਾ ਹਾਲਤ ਦੇ ਵਿੱਚ ਹੈ, ਪਰ ਹੈ ਆਪਣੀ ਹਿਸਟਰੀ ਨਾਲ ਹੀ ਜੁੜਿਆ ਹੋਇਆ। ਇਹ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਵੀ ਨਹੀਂ ਹਜੇ ਪੂਰੀ ਤਰ੍ਹਾਂ ਪਤਾ। ਤੁਸੀਂ ਇਹ ਵੀਡੀਓ ਦੇਖੋ ਤੇ ਤੁਸੀਂ ਦੱਸੋ ਕਿ ਤੁਸੀਂ ਇਸ ਕਿਲ੍ਹੇ ਬਾਰੇ ਕਿੰਨਾ ਕੁ ਜਾਣਦੇ ਹੋ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਲ੍ਹੇ ਦੀਆਂ ਕੁਝ ਝਲਕੀਆਂ। ਇਹ ਤੁਸੀਂ ਪਿੱਛੇ ਹਾਲ ਦੇਖ ਸਕਦੇ ਹੋ। ਤੁਸੀਂ ਇਸ ਟਾਈਮ ਇੰਨੀ ਗਰਮੀ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਇਹ ਖੁੱਲ੍ਹਾ ਹੈ, ਹਵਾਦਾਰ ਹੈ। ਤੁਸੀਂ ਦੇਖ ਸਕਦੇ ਹੋ ਇੱਧਰ ਬਿਲਕੁਲ ਜਿਹੜੇ ਸਾਈਡ ਤੇ ਜਿਹੜੇ ਖੰਡਰ ਬਣੇ ਹੋਏ ਆ, ਪਰ ਹਵਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਪੱਤੇ ਜਿਹੜੇ ਹੈ, ਝਾੜੀਆਂ ਵਗੈਰਾ ਸਾਰੀਆਂ ਹਿੱਲ ਰਹੀਆਂ। ਮਤਲਬ ਇੱਥੇ ਗਰਮੀ ਦਾ ਵੀ ਪੁਖਤਾ ਇੰਤਜ਼ਾਮ ਕੀਤਾ ਹੋਇਆ ਸੀਗਾ। ਕੁਝ ਸੋਚ ਸਮਝ ਕੇ ਜਿਹੜੀ ਬਿਲਡਿੰਗ ਨੂੰ ਬਿਲਕੁਲ ਕੀਤਾ ਗਿਆ ਸੀ ਪੂਰਾ ਤਰ੍ਹਾਂ। ਚਾਰੋਂ ਪਾਸੇ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਚਾਰੋਂ ਪਾਸੇ ਦੂਰ ਦੂਰ ਤੱਕ ਔਰ ਚਾਰੋਂ ਸਾਈਡ ਤੋਂ ਹਵਾ ਦਾ ਜਿਹੜਾ ਨਿਕਾਸੀ ਦਾ ਇੰਤਜ਼ਾਮ ਇੱਥੇ ਕੀਤਾ ਗਿਆ ਹੈ। ਦੋਨੋਂ ਸਾਈਡ ਤੋਂ ਹਵਾਦਾਰ ਹੈ ਔਰ ਉੱਪਰੋਂ ਵੀ ਜਿਹੜੀਆਂ ਛੱਤਾਂ ਹੈ ਕਾਫੀ ਸਟਰੋਂਗ ਲੱਗ ਰਹੀਆਂ, ਇੰਨੇ ਸਮੇਂ ਤੋਂ ਬਾਅਦ ਵੀ ਜਿਹੜੀਆਂ ਇਹ ਢਹਿ ਢੇਰੀ ਹੋਣ ਤੋਂ ਬਚੀਆਂ ਹੋਈਆਂ ਹਾਲੇ ਤੱਕ ਵੀ। ਇਹ ਕਿਲ੍ਹੇ ਦੀ ਉਹ ਜਗ੍ਹਾ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਇੱਥੇ ਪੂਰੀ ਸੈਨਾ ਬੈਠਦੀ ਹੁੰਦੀ ਸੀ ਤੇ ਜਿਹੜੇ ਇਹਨਾਂ ਦਾ ਸੁਪਰਵਾਈਜ਼ਰ ਹੁੰਦਾ ਸੀ ਉਹਨਾਂ ਵੱਲੋਂ ਆ ਜਿਹੜੀ ਸਟੇਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਪਿੱਛੇ, ਇਹ ਉੱਥੇ ਖੜ੍ਹ ਕੇ ਉਹਨਾਂ ਨੂੰ, ਪੂਰੀ ਟੀਮ ਨੂੰ, ਪੂਰੀ ਸੈਨਾ ਨੂੰ ਸੰਬੋਧਨ ਕੀਤਾ ਜਾਂਦਾ ਸੀ। ਇਹ ਪੂਰਾ ਕਿਲ੍ਹਾ ਬਣਿਆ ਹੋਇਆ ਹੈ, ਪਿੱਛੇ ਜਿਹੜੇ ਆਫੀਸਰਸ ਦੇ ਇੱਥੇ ਰੂਮ ਬਣੇ ਹੋਏ ਸੀਗੇ, ਤੁਸੀਂ ਦੇਖ ਸਕਦੇ ਹੋ। ਮੰਨਿਆ ਜਾਂਦਾ ਹੈ ਕਿ ਇੱਥੇ ਹੀ ਬੈਠ ਕੇ ਪੂਰੀ ਟੀਮ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਸੀ, ਕੀ ਕੀ ਅੱਗੋਂ ਉਹਨਾਂ ਦੇ ਪਲਾਨਸ ਹੋਣਗੇ, ਕੀ ਕੀ ਉਹਨਾਂ ਦੀ ਅੱਗੇ ਗਤੀਵਿਧੀਆਂ ਹੋਣਗੀਆਂ। ਇਹ ਕਿਲੇ ਦਾ ਉਹ ਹਿੱਸਾ ਹੈ ਜਿੱਥੇ ਕਿ ਕਿਹਾ ਜਾਂਦਾ ਹੈ ਕਿ ਇਹ ਚਰਚ ਬਣੀ ਹੋਈ ਸੀ। ਇਸ ਟਾਈਮ ਤੇ ਜਿਹੜੇ ਗੋਰੇ ਅੰਗਰੇਜ਼ ਹੁੰਦੇ ਸੀ, ਇੱਥੇ ਆ ਕੇ ਆਪਣੀ ਪ੍ਰੇਅਰਸ, ਪ੍ਰਾਰਥਨਾਵਾਂ ਕਰਦੇ ਸੀ। ਅਸੀਂ ਅੰਦਰ ਜਾ ਕੇ ਤੁਹਾਨੂੰ ਇਸ ਦੀਆਂ ਝਲਕੀਆਂ ਦਿਖਾਉਂਦੇ ਹਾਂ। ਇਹ ਉਹੀ ਚਰਚ ਹੈ ਜਿੱਥੇ ਆ ਕੇ ਸਾਰੇ ਗੋਰੇ ਅੰਗਰੇਜ਼ ਆਪਣੇ ਇਸ਼ਟ ਨੂੰ, ਆਪਣੇ ਯਿਸੂ ਮਸੀਹ ਨੂੰ ਇੱਥੇ ਬੈਠ ਕੇ ਪ੍ਰੇਅਰ ਕਰਦੇ ਸੀ। ਅੱਜ ਦੀ ਡੇਟ 'ਚ ਇਹਦੀ ਹਾਲਤ ਕੁਝ ਖਾਸ ਵਧੀਆ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਪਰ ਆਪਣੀ ਜਿਹੜੀ ਧਰੋਹਰ ਹੈ, ਉਹਨੂੰ ਦਿਖਾਣਾ ਕਿਉਂ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਕਈ ਲੋਕ ਜਿਹੜੇ ਨੇ ਇਸ ਤੋਂ ਜਾਣਕਾਰੀ ਤੋਂ ਵਾਂਝੇ ਨੇ। ਹਾਲੇ ਤੱਕ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਹੀ ਨਹੀਂ ਪਤਾ ਕਿ ਸਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਕਿਲ੍ਹਾ ਬਣਿਆ ਹੋਇਆ ਹੈ ਔਰ ਇਹ ਇੰਨਾ ਪੁਰਾਤਨ ਕਿਲ੍ਹਾ ਹੈ ਜਿਹੜਾ ਕਿ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਿਲ੍ਹਿਆਂ ਦੇ ਵਿੱਚੋਂ ਇੱਕ ਸੀ। ਉਸ ਤੋਂ ਬਾਅਦ ਸਿਕੰਦਰ ਲੋਧੀ ਨੇ ਇੱਥੇ ਰਾਜ ਕੀਤਾ ਸੀ। ਲੋਧੀ ਦੇ ਨਾਮ ਤੇ ਇਹ ਸ਼ਹਿਰ ਦਾ ਨਾਮ ਵੀ ਪੈ ਗਿਆ ਸੀ।
ਲੁਧਿਆਣਾ ਸ਼ਹਿਰ, ਜਿਹਨੂੰ ਅੱਜ ਦੇ ਸਮੇਂ ਦੇ ਵਿੱਚ ਮਹਾਨਗਰ ਕਿਹਾ ਜਾਂਦਾ ਹੈ, ਇਤਿਹਾਸਿਕ ਲੋਧੀ ਕਿਲ੍ਹੇ ਦੇ ਨਾਮ ਤੇ ਇਹਦਾ ਲੁਧਿਆਣਾ ਸ਼ਹਿਰ ਨਾਮ ਪੈਂਦਾ ਹੈ। ਪਰ ਅੱਜ ਇਹਦੀ ਕਾਫੀ ਦੁਰਦਸ਼ਾ ਦੇਖਣ ਨੂੰ ਮਿਲਦੀ ਹੈ, ਕਿਉਂਕਿ ਇਸ ਦਾ ਰੱਖ ਰਖਾਵ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾਂਦਾ। ਕਿਹਾ ਜਾਂਦਾ ਹੈ ਕਿ ਇਸ ਕਿਲ੍ਹੇ ਦੇ ਵਿੱਚ ਇੱਕ ਸੁਰੰਗ ਬਣੀ ਹੋਈ ਹੈ, ਜਿਹੜੀ ਕਿ ਸਤਲੁਜ ਦਰਿਆ ਤੋਂ ਨੀਚੇ ਤੋਂ ਹੁੰਦੀ ਹੋਈ ਫਿਲੌਰ ਦੇ ਕਿਲ੍ਹੇ ਵਿੱਚ ਜਾ ਕੇ ਮਿਲਦੀ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਇਹ ਸੁਰੰਗ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ ਸੀ, ਜਿਸ ਦਾ ਇਸਤੇਮਾਲ ਐਮਰਜੈਂਸੀ ਦੇ ਦੌਰਾਨ ਜੰਗੀ ਹਾਲਾਤਾਂ ਦੇ ਵਿੱਚ ਕੀਤਾ ਜਾਂਦਾ ਸੀ। ਲੁਧਿਆਣਾ ਸ਼ਹਿਰ ਦੀ ਗਾਥਾ ਲੋਧੀ ਕਿਲ੍ਹੇ ਦੇ ਨਿਰਮਾਣ ਤੋਂ ਹੀ ਸ਼ੁਰੂ ਹੁੰਦੀ ਹੈ। ਲੁਧਿਆਣਾ ਅੱਜ ਦੇ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਲੇਕਿਨ 5ਵੀਂ ਸਦੀ ਦੇ ਵਿੱਚ ਪੁਰਾਣਾ ਲੋਧੀ ਕਿਲ੍ਹਾ ਹੁਣ ਆਪਣੀ ਹੋਂਦ ਖੋਂਦਾ ਜਾ ਰਿਹਾ। ਇਸ ਦੀ ਬਾਹਰੀ ਦੀਵਾਰਾਂ ਜਿਹੜੀਆਂ ਟੁੱਟਦੀਆਂ ਫੁੱਟਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਤੇ ਹੁਣ ਇਹਦਾ ਜਿਹੜਾ ਗੇਟ ਹੈ, ਉਹ ਵੀ ਜਰਜਰ ਹਾਲਤ ਦੇ ਵਿੱਚ ਹੈ।
ਆ ਜਿਹੜੀ ਤੁਸੀਂ ਸੁਰੰਗ ਦੇਖ ਰਹੇ ਹੋ, ਮੰਨਿਆ ਜਾਂਦਾ ਹੈ ਇੱਥੇ ਦੇ ਆਸ-ਪਾਸ ਦੇ ਜਿਹੜੇ ਲੋਕ ਹੈ ਉਹਨਾਂ ਦੇ ਮੁਤਾਬਿਕ ਔਰ ਲੋਕਾਂ ਦੇ ਜਿਹੜੇ ਜਿਨ੍ਹਾਂ ਨੂੰ ਇਤਿਹਾਸ ਥੋੜਾ ਬਹੁਤ ਪਤਾ ਹੈ ਉਹਨਾਂ ਦੇ ਮੁਤਾਬਿਕ, ਇਹ ਜਿਹੜੀ ਸੁਰੰਗ ਹੈ ਇਹ ਸਿੱਧੀ ਜਾਂਦੀ ਹੈ ਫਿਲੌਰ ਦਾ ਜਿਹੜਾ ਕਿਲ੍ਹਾ ਬਣਿਆ ਹੋਇਆ ਹੈ ਉਹਦੇ ਵਿੱਚ ਜਾ ਕੇ ਇਹ ਮਰਜ ਹੋ ਜਾਂਦੀ ਹੈ। ਤੁਸੀਂ ਇਸ ਜਿਹੜੀ ਪੁਰਾਤਨ ਸੁਰੰਗ ਦਾ ਹਾਲ ਦੇਖ ਸਕਦੇ ਹੋ, ਅੱਜ ਦੀ ਡੇਟ 'ਚ ਕੀ ਹੋ ਚੁੱਕਾ ਹੈ। ਬਿਲਕੁਲ ਖਸਤਾ ਹਾਲਤ ਹੋ ਚੁੱਕੀ, ਉੱਪਰੋਂ ਛੱਤ ਵੀ ਇਹਦੀ ਟੁੱਟ ਚੁੱਕੀ ਹੋਈ ਹੈ, ਰਸਤਾ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਨੀਚੇ ਇੱਥੇ ਸਾਰਾ ਗਾਬ ਜਿਹੜੀ ਹੈ, ਗੰਦਾ ਮਟੀਰੀਅਲ ਜੋ ਵੀ ਹੈ ਰੱਖ ਕੇ, ਸਿੱਟ ਕੇ ਇਹ ਜਿਹੜਾ ਰਸਤਾ ਹੈ ਇਹ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਪੁਰਾਤਨ ਸਾਡੀ ਧਰੋਹਰ ਹੈ। ਲੋਕੀ ਕਹਿੰਦੇ ਆ ਵੀ ਜਿਹੜੀਆਂ ਆਪਣੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਵਿਰਾਸਤ ਨਾਲ ਜੁੜੀਆਂ ਹੁੰਦੀਆਂ, ਤੇ ਆਪਣੀ ਵਿਰਾਸਤ ਦਾ ਇਹ ਹਾਲ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਲੁਧਿਆਣੇ ਦਾ ਕਿਲੇ ਮਹੱਲੇ ਦੇ ਵਿੱਚ ਕਿਲਾ ਹੈਗਾ ਜਿਹੜਾ ਸਿਕੰਦਰ ਲੋਧੀ ਦੇ ਨਾਮ ਤੋਂ ਕਾਫੀ ਮਸ਼ਹੂਰ ਹੈ, ਤੇ ਇਹ ਜਿਹੜਾ ਕਿਲਾ ਹੈ ਇਹ ਹੁਣ ਇਸ ਮਾੜੀ ਹਾਲਤ ਦੇ ਵਿੱਚੋਂ ਗੁਜ਼ਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਅਸੀਂ ਇਸ ਕਿਲੇ ਦੀਆਂ ਹੋਰ ਵੀ ਜਿਹੜੀਆਂ ਸ਼ਾਖਾਵਾਂ ਬਣੀਆਂ ਹੋਈਆਂ, ਜਿਵੇਂ ਕਹਿੰਦੇ ਅੰਗਰੇਜ਼ਾਂ ਦੇ ਟਾਈਮ ਤੇ ਬਣੀਆਂ ਹੋਈਆਂ ਸੀ, ਜੋ ਵੀ ਉਹਨਾਂ ਦੇ ਉੱਤੇ ਚੱਲਦਾ ਸੀ ਪ੍ਰੋਗਰਾਮ, ਅਸੀਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ ਤੇ ਦੱਸਣਾ ਕਿ ਤੁਸੀਂ ਲੁਧਿਆਣੇ ਦੇ ਇਸ ਕਿਲੇ ਦੇ ਵਿੱਚ ਕਿੰਨੀ ਵਾਰ ਵਿਜ਼ਿਟ ਕੀਤਾ ਹੈ ਔਰ ਤੁਹਾਨੂੰ ਇਸ ਬਾਰੇ ਕਿੰਨੀ ਕੁ ਜਾਣਕਾਰੀ ਹੈ।